ਨਹੀਂ, ਉਹਦੀ ਫੀਸ ਵੀ ਉਹੀ ਹੈ ਤੇ ਉਹਦੀ ਡਿਗਰੀ ਦੀ ਜਿਹੜੀ ਐਲੀਜੀਬਿਲਟੀ ਆ ਜਾਂ ਉਹਦੀ ਤੁਸੀਂ ਕਹ ਲਓ ਵੀ ਮਾਨਤਾ, ਵੈਲਿਊ ਓਨੀ ਬਰਾਬਰ ਦੀ, ਬਰਾਬਰ ਦੀ।
ਉਹ ਆਨਲਾਈਨ?
ਉਹ ਆਨਲਾਈਨ ਮਤਲਬ ਇਸ ਕੈਂਪਸ ਦੇ ਵਿੱਚ ਤੁਹਾਨੂੰ ਆ ਕੇ ਉੱਥੇ ਨਹੀਂ ਜਾਣਾ ਪਊਗਾ। ਇਸ ਕੈਂਪਸ ਦੇ ਨਾਲ ਕੰਟੈਕਟ ਦੇ ਥਰੂ ਤੁਸੀਂ ਉਹ ਕਰ ਸਕਦੇ ਹੋ।
ਆਨਲਾਈਨ ਕਿਹੜੇ ਕਿਹੜੇ ਕੋਰਸ ਆ?
ਮੈਂ ਤੁਹਾਨੂੰ ਲਿਸਟ ਭੇਜ ਦਿੰਦਾ, ਗਰੁੱਪ ਦੇ ਵਿੱਚ ਭੇਜ।
ਬੀਏ ਜ਼ਰੂਰ ਹੋਣੀ ਚਾਹੀਦੀ, ਬੀਏ, ਬੀਕਾਮ, ਐਮਕਾਮ, ਐਮਬੀਏ ਵੀ ਹੈਗੀ ਹੈ। ਜਿਸ ਦਾ ਆਗਾਜ਼ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਸੁਤੰਤਰਤਾ ਸੰਗਰਾਮੀ ਸਰਦਾਰ ਲਾਲ ਸਿੰਘ ਜੀ, ਜੋ ਮੇਰੇ ਪਿਤਾ ਜੀ ਸਨ, ਉਹਨਾਂ ਦੀ ਯਾਦ ਵਿੱਚ ਇੱਥੋਂ ਅਸੀਂ ਮੁਕਤਸਰ ਤੋਂ ਮੋਟੀਵੇਸ਼ਨ ਲੈ ਕੇ ਇਹ ਯੂਨੀਵਰਸਿਟੀ, ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਵਿਖੇ ਬਣਾਈ। ਸਵਰਗਵਾਸੀ ਸਰਦਾਰ ਲਾਲ ਸਿੰਘ ਜੀ ਨੂੰ 1972 ਦੇ ਵਿੱਚ ਉਦੋਂ ਦੇ ਚੀਫ ਮਿਨਿਸਟਰ ਗਿਆਨੀ ਜ਼ੈਲ ਸਿੰਘ ਜੀ ਤੇ ਉਦੋਂ ਦੇ ਪ੍ਰਾਈਮ ਮਿਨਿਸਟਰ ਸ਼੍ਰੀਮਤੀ ਇੰਦਰਾ ਗਾਂਧੀ ਨੇ 1972 ਦੇ ਵਿੱਚ ਤਾਮਰ ਪੱਤਰ ਦੇ ਕੇ ਸਨਮਾਨਿਤ ਕੀਤਾ ਤੇ ਉਹਨਾਂ ਦੀਆਂ ਆਜ਼ਾਦੀ ਦੀ ਲੜਾਈ ਪ੍ਰਤੀ ਜੋ ਘਾਲਣਾ ਸੀ, ਉਸ ਨੂੰ ਐਕਨੋਲਜ ਕੀਤਾ, ਸਰਟੀਫਾਈ ਕੀਤਾ। ਅਸੀਂ ਦੇਸ਼ ਭਗਤ ਯੂਨੀਵਰਸਿਟੀ ਉਹਨਾਂ ਤੋਂ ਮੋਟੀਵੇਸ਼ਨ ਲੈ ਕੇ ਜੋ ਆਪਦੀ ਕਮਾਈ ਚੋਂ ਛੋਟੀ ਮੋਟੀ ਜੋ ਸਮਾਜ ਸੇਵੀ ਕਿਰਿਆ ਕਰਦੇ ਸਨ, ਉਸ ਤੋਂ ਅੱਗੇ ਵਧਦੇ ਹੋਏ ਅੱਜ ਤੋਂ 13-14 ਸਾਲ ਪਹਿਲਾਂ ਅਸੀਂ ਦੇਸ਼ ਭਗਤ ਯੂਨੀਵਰਸਿਟੀ ਪਹਿਲਾਂ ਗਰੁੱਪ ਐਸਟੈਬਲਿਸ਼ ਹੋਇਆ 1996 ਦੇ ਵਿੱਚ, ਜਿਹਦੇ ਵਿੱਚ ਡਿਫਰੈਂਟ ਕੋਰਸ, ਮੈਨੇਜਮੈਂਟ ਤੋਂ ਛੋਟੇ ਕੋਰਸ, ਪਹਿਲਾਂ BBA, BCA, PGDCA ਇਸ ਤਰ੍ਹਾਂ ਦੇ ਕੋਰਸ ਤੋਂ ਸਟਾਰਟ ਕਰਕੇ ਫਿਰ MBA, MCA ਵੱਡੇ ਕੋਰਸ ਸਟਾਰਟ ਕਰਨ ਲੱਗ ਪਏ ਤੇ ਫਿਰ ਉਸ ਤੋਂ ਬਾਅਦ engineering and all streams of, including medical sciences, dental sciences, Ayurveda, nursing, pharmacy, law, commerce, hospitality, media, management, economics। ਤੇ ਇਸ ਤੋਂ ਇਲਾਵਾ ਮੈਂ ਕਹਿ ਸਕਦਾ ਵੀ ਕੋਈ 40-45 ਤਰ੍ਹਾਂ ਦੀ PhD ਦੇਸ਼ ਭਗਤ ਯੂਨੀਵਰਸਿਟੀ ਕਰਾਉਂਦੀ ਹੈ। ਕੋਈ ਇੱਕ ਕੋਰਸ ਨਹੀਂ ਜਿਹੜਾ ਕਿ ਦੇਸ਼ ਭਗਤ ਯੂਨੀਵਰਸਿਟੀ ਦੇ ਅੰਡਰ ਨਹੀਂ। ਇੱਕ ਮੈਡੀਕਲ ਕਾਲਜ ਇਸ ਕੈਂਪਸ ਦੇ ਅੰਡਰ ਨਹੀਂ ਸੀ, ਉਹ ਅਸੀਂ ਨਾਰਥ ਅਮਰੀਕਾ ਦੇ ਵਿੱਚ SVG, Saint Vincent and Grenadines, ਇੱਕ ਟਾਪੂ ਆ, ਉੱਥੇ ਅਸੀਂ ਮੈਡੀਕਲ ਕਾਲਜ ਐਸਟੈਬਲਿਸ਼ ਕੀਤਾ ਪਿਛਲੇ ਸਾਲ ਤੇ ਇਸ ਸਾਲ ਦੀਆਂ ਐਡਮਿਸ਼ਨਾਂ, ਸੈਕੰਡ ਈਅਰ ਦੀਆਂ ਐਡਮਿਸ਼ਨਾਂ ਉੱਥੇ ਹੋ ਰਹੀਆਂ ਨੇ। ਤਾਂ ਅਸੀਂ ਕਹਿ ਸਕਦੇ ਹਾਂ ਵੀ ਦੇਸ਼ ਭਗਤ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨੂੰ ਦੇਸ਼ ਭਗਤ ਯੂਨੀਵਰਸਿਟੀ ਅਮਰੀਕਾ ਕਹਿੰਦੇ ਹਾਂ, ਇਹ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਆ।
ਸਾਰੇ ਦੇ ਸਾਰੇ ਕੋਰਸ ਜਿੰਨੇ ਵੀ ਹੋ ਸਕਦੇ ਨੇ, ਜੋ ਵੀ ਸੰਭਵ ਨੇ, ਉਹ ਦੇਸ਼ ਭਗਤ ਯੂਨੀਵਰਸਿਟੀ ਸੇਵਾਵਾਂ ਦੇ ਰਹੀ ਹੈ। ਤਾਂ ਅਸੀਂ ਉਸੇ ਹੀ ਆਪਦੀ ਜੋ ਐਜੂਕੇਸ਼ਨ ਦੀ ਕੰਪੇਨ ਨੂੰ ਅੱਗੇ ਵਧਾਉਂਦੇ ਹੋਏ ਸ੍ਰੀ ਮੁਕਤਸਰ ਸਾਹਿਬ ਵਿਖੇ ਫਿਰ ਤੋਂ ਦੋ ਤਿੰਨ ਇੰਸਟੀਚਿਊਟਸ ਐਸਟੈਬਲਿਸ਼ ਕੀਤੀਆਂ। ਸਕੂਲ ਆ ਦੇਸ਼ ਭਗਤ ਗਲੋਬਲ ਸਕੂਲ, ਦੇਸ਼ ਭਗਤ ਫਾਰਮੇਸੀ ਕਾਲਜ ਐਂਡ ਮਾਤਾ ਜਰਨੈਲ ਕੌਰ ਨਰਸਿੰਗ ਇੰਸਟੀਚਿਊਟ। ਇਹ ਇੱਥੇ ਪਹਿਲਾਂ ਹੀ ਵਰਕ ਕਰ ਰਹੀਆਂ ਨੇ ਪਿਛਲੇ 5-4 ਸਾਲਾਂ ਤੋਂ। ਦੁਬਾਰਾ ਡੈਂਟਲ ਕਾਲਜ ਇੱਥੋਂ ਸ਼ਿਫਟ ਹੋਣ ਤੋਂ ਬਾਅਦ ਇੱਥੇ 4-5 ਸਾਲਾਂ ਤੋਂ ਇਹ ਸੇਵਾਵਾਂ ਦੇ ਰਹੀਆਂ ਹਨ। ਤਾਂ ਹੁਣ ਅਸੀਂ ਇਸ ਸਾਲ ਦੇਸ਼ ਭਗਤ ਯੂਨੀਵਰਸਿਟੀ ਦਾ IT campus ਇੱਥੇ ਐਸਟੈਬਲਿਸ਼ ਕਰ ਰਹੇ ਹਾਂ, ਜਿਹਦੇ ਤੇ ਉਸ IT campus ਦੇ ਵਿੱਚ IT ਦੇ ਕੋਰਸ, CSE ਦੇ ਕੋਰਸ ਤੇ ਇਸ ਤੋਂ ਇਲਾਵਾ ਹੋਰ ਜਨਰਲ ਕੋਰਸ ਵੀ ਨਾਲ ਪ੍ਰੋਵਾਈਡ ਕੀਤੇ ਜਾਣਗੇ, ਜਿਹਦੇ 'ਚ the students from all walks of life can come and educate themselves. AI ਦੇ ਕੋਰਸ ਸਟਾਰਟ ਕਰ ਰਹੇ ਹਾਂ, ਕੰਪਿਊਟਰ ਦੇ ਕੋਰਸ ਨਾਲ ਦੇ ਰਹੇ ਹਾਂ ਤੇ ਸਾਨੂੰ ਕਾਫੀ ਉਹਦੇ 'ਚ ਭਰਵਾਂ ਹੁਲਾਰਾ ਵੀ ਮਿਲ ਰਿਹਾ। ਅਸੀਂ ਆਪਦੀਆਂ ਰੂਟਸ ਤੇ ਆ ਕੇ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ ਹਮੇਸ਼ਾ। ਸਾਨੂੰ ਲੱਗਦਾ ਵੀ ਸੱਚਮੁੱਚ ਹੀ ਅਸੀਂ ਆਪਦੀ ਮਾਤਰ ਭੂਮੀ, ਆਪਣੇ ਮਾਤਰ ਸ਼ਹਿਰ ਕਹਿ ਲਓ, ਤੇ ਵੀ ਉੱਥੇ ਅਸੀਂ ਆ ਕੇ ਸਾਨੂੰ ਇੱਕ ਥਾਪੜਾ ਮਿਲਦਾ ਵੀ ਅਸੀਂ ਇੱਥੇ ਹੋਰ ਹੋਰ ਆ ਕੇ ਕੁਝ ਕਰੀਏ। ਤੇ ਵਿੱਦਿਆ ਦਾ ਪਸਾਰ, ਸਾਡਾ ਤਾਂ ਰੁਜ਼ਗਾਰ ਹੀ ਵਿੱਦਿਆ ਹੈ। ਵਿੱਦਿਆ ਦਾ ਲੰਗਰ ਲਾਇਆ ਹੋਇਆ ਦੇਸ਼ ਭਗਤ ਯੂਨੀਵਰਸਿਟੀ ਨੇ। ਜਿੰਨੀ ਵੱਧ ਤੋਂ ਵੱਧ ਵਿੱਦਿਆ ਦਾ ਪਸਾਰ ਕਰ ਸਕਦੇ ਹਾਂ, ਉਹ ਸਾਨੂੰ ਉਹ ਵਾਹਿਗੁਰੂ ਦੀ ਕਿਰਪਾ ਨਾਲ ਉਹਦਾ ਪਸਾਰਾ ਅਸੀਂ ਕਰ ਰਹੇ ਹਾਂ, ਉਹਦਾ ਸਿਰ ਤੇ ਹੱਥ ਹੈ। ਤੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਹਾਡਾ ਸਹਿਯੋਗ ਸਾਡੇ ਨਾਲ ਹਮੇਸ਼ਾ ਹੀ ਰਹਿੰਦਾ, ਭਾਵੇਂ ਅਸੀਂ ਛੋਟੀ ਵੀ ਐਕਟੀਵਿਟੀ ਕਰੀਏ, ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੇ ਨਾਲ ਖੜੇ ਹੁੰਦੇ ਹਮੇਸ਼ਾ। ਸਾਨੂੰ ਮੁਕਤਸਰ ਦੇ ਜੋ ਮੀਡੀਆ ਤੇ ਬਹੁਤ ਮਾਣ ਆ। ਸੰਜੀਵ ਜਿੰਦਲ ਜੀ ਸਾਡੇ ਦੇਸ਼ ਭਗਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਹਨ, ਜੋ ਪਿਛਲੇ 4-5 ਸਾਲਾਂ ਤੋਂ ਬਹੁਤ ਬਾਖੂਬੀ, ਬਹੁਤ ਹੀ ਹਾਰਡ ਵਰਕ ਕਰਦੇ ਹੋਏ ਆਪਦੀਆਂ ਡਿਊਟੀਆਂ ਨੂੰ ਨਿਭਾ ਰਹੇ ਹਨ। ਮਨੀਸ਼ ਜੋਸ਼ੀ ਜੀ ਇਸ ਇਲਾਕੇ ਦੇ ਹਨ, ਸੰਜੀਵ ਵੀ ਇੱਥੋਂ ਦੇ ਨੇ, ਮਨੀਸ਼ ਜੋਸ਼ੀ ਇਸ ਇਲਾਕੇ ਦੇ ਹਨ। ਕਿਹੜਾ ਪਿੰਡ ਆ? ਚਬੇਲ ਵਾਲੀ ਦੇ। ਮੇਰੇ ਪੇਸ਼ੈਂਟ ਵੀ ਰਹੇ ਆ, ਇੰਜੈਕਸ਼ਨ ਲਵਾਏ ਆ ਮੇਰੇ ਤੋਂ। ਤੇ ਇਹ ਫਾਰਮੇਸੀ ਕਾਲਜ ਨੂੰ ਦੇਖਦੇ ਹਨ। ਬਹੁਤ ਵਧੀਆ, ਬਹੁਤ ਇਹਨਾਂ ਦੀ ਲੀਡਰਸ਼ਿਪ ਆ, ਬਾ ਕਮਾਲ ਆ, ਤੇ ਸਹਿਜ ਨਾਲ ਹੌਲੀ ਹੌਲੀ ਆਪਦਾ ਕੰਮ ਕਰਦੇ ਰਹਿੰਦੇ ਆ ਤੇ ਆਪਦੇ ਗੋਲਸ ਐਂਡ ਟਾਰਗੇਟਸ ਅਚੀਵ ਕਰਦੇ ਰਹਿੰਦੇ ਆ। ਮੈਡਮ ਰੁਪਿੰਦਰ ਕੌਰ ਬੁੱਟਰ ਫਿਰੋਜ਼ਪੁਰ ਤੋਂ, ਪਰ ਪਿਛਲੇ 4-5 ਸਾਲਾਂ ਤੋਂ ਇਹ ਨਰਸਿੰਗ ਇੰਸਟੀਚਿਊਟ ਨੂੰ ਦੇਖ ਰਹੇ ਹਨ। ਤੇ ਇਹਨਾਂ ਦੇ ਹੁੰਦਿਆਂ ਸਾਨੂੰ ਇੱਦਾਂ ਨਹੀਂ ਲੱਗਦਾ ਵੀ ਕੋਈ ਇਨਸਪੈਕਸ਼ਨ ਆ ਗਈ ਤੇ ਸਾਨੂੰ ਮੈਨੇਜਮੈਂਟ ਨੂੰ ਕਿਸ ਤਰ੍ਹਾਂ ਦੀ ਕੋਈ ਟੈਨਸ਼ਨ ਹੋਊਗੀ ਜਾਂ ਭੱਜਣਾ ਨੱਠਣਾ ਪਊਗਾ। ਆਪਦੀ ਆਪਦੀ ਧੁਨ ਦੇ ਨਾਲ ਆਪਦਾ ਕੰਮ ਨਿਭਾਈ ਜਾਂਦੇ ਹਨ ਤੇ ਵਧੀਆ ਰਿਜ਼ਲਟ ਲੈ ਕੇ ਆਉਂਦੇ ਹਨ। ਮੇਜਰ ਮਹਿਤਾ ਜੀ ਸਾਡੇ ਐਡਮਿਨਿਸਟ੍ਰੇਟਰ ਬਹੁਤ ਪੁਰਾਣੇ ਹਨ। ਮਦਾਨ ਸਾਹਿਬ ਹੁਣੇ ਲੇਟਲੀ ਜੁਆਇਨ ਕੀਤੇ ਹਨ ਜਲਾਲਾਬਾਦ ਤੋਂ। ਯੈਸ। ਮਾਤਾ ਜਰਨੈਲ ਕੌਰ ਸਕਾਲਰਸ਼ਿਪ ਸਕੀਮ ਹੈ, ਇੱਕ ਸ਼ਕਤੀ ਸਕਾਲਰਸ਼ਿਪ ਸਕੀਮ ਹੈ ਤੇ ਇਸ ਤਰ੍ਹਾਂ ਦੇ ਹੋਰ ਸਕਾਲਰਸ਼ਿਪ ਸਕੀਮਾਂ ਹਨ। ਬਾਕੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਜੋ ਐਸਸੀ ਸਟੂਡੈਂਟਸ ਨੂੰ ਮਿਲਦਾ, ਉਹ ਤਾਂ ਹੈ ਹੀ। ਉਹ ਸਾਰੀਆਂ ਸਕੀਮਾਂ ਦੇ ਤਹਿਤ ਜੋ ਵੀ ਅਸੀਂ ਵਿੱਦਿਆ ਦਾ ਪਸਾਰ ਕਰ ਰਹੇ ਹਾਂ, ਇਹ ਮੈਸੇਜ ਤੁਹਾਡੇ ਥਰੂ ਘਰ ਘਰ ਪਹੁੰਚਣਾ ਚਾਹੀਦਾ ਹੈ ਕਿ ਜੋ ਸਕਾਲਰਸ਼ਿਪ ਸਕੀਮਾਂ ਹਨ, ਉਹਦਾ ਲਾਭ ਲਿਆ ਜਾਵੇ ਤੇ ਇਸ ਇਲਾਕੇ ਦੀ ਤਰੱਕੀ ਹੋ ਸਕੇ। ਇੱਥੋਂ ਇਸ ਇਲਾਕੇ ਦੀ ਯੂਥ ਜੋ ਹੈ, ਉਹ ਵਿੱਦਿਆ ਲੈ ਕੇ ਆਪਣੇ ਰੁਜ਼ਗਾਰ ਸਟਾਰਟ ਕਰਨ, ਐਂਟਰਪ੍ਰੀਨਰਸ਼ਿਪ ਕਰਨ ਜਾਂ ਵਧੀਆ ਜਗ੍ਹਾ ਜਾ ਕੇ ਨੌਕਰੀਆਂ ਕਰਨ। ਫੈਲੇ ਵਿੱਦਿਆ ਚਾਨਣ ਹੋਏ। ਦੂਰ ਨੇੜੇ ਜਾ ਕੇ ਆਪਦੇ ਤੁਸੀਂ ਨੌਕਰੀਆਂ ਕਰੋ, ਇੱਥੋਂ ਪੜ੍ਹ ਕੇ ਜਾਓ, ਬੱਚੇ ਪੜ੍ਹ ਕੇ ਜਾਣ, ਪੋਤੇ ਪੋਤਰੀਆਂ ਪੜ੍ਹ ਕੇ ਜਾਣ। ਨਰਸਰੀ ਤੋਂ ਲੈ ਕੇ PhD ਤੱਕ ਦੀ ਐਜੂਕੇਸ਼ਨ ਇੱਥੇ ਮਿਲਦੀ ਹੈ। ਸੋ ਸਾਰਿਆਂ ਦਾ ਜੀ ਆਇਆਂ ਨੂੰ। Thank you very much. UGC the clause constituent college ਦੀ ਹੈ, ਉਹਦੇ ਤਹਿਤ this campus has been declared as by the governing body of Desh Bhagat University on the guidelines of UGC that this campus of Shri Muktsar Sahib has been declared as constituent college of the Desh Bhagat University, ਜਿੱਥੇ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਕੋਈ ਸਟੂਡੈਂਟ ਉੱਥੋਂ ਲੈ ਸਕਦਾ ਹੈ, ਮੇਨ ਕੈਂਪਸ ਤੋਂ ਲੈ ਸਕਦਾ ਹੈ, ਇੱਥੋਂ ਵੀ ਉਹ ਸਾਰੀਆਂ ਸਹੂਲਤਾਂ ਲੈ ਸਕਦਾ ਹੈ। ਇਹਦੇ ਨਾਲ ਹੀ ਇੱਥੇ ICC centre ਅਸੀਂ ਐਸਟੈਬਲਿਸ਼ ਕੀਤਾ ਹੈ, Information and Counselling Centre of DBU, of Desh Bhagat University, ਜਿਹਦੇ 'ਚ ਵਿੱਦਿਆ ਦੇ ਪਸਾਰ ਵਾਸਤੇ ਕੋਈ ਵੀ ਕੁਐਰੀ, ਕੋਈ ਵੀ ਕੁਐਸਚਨ, ਕੋਈ ਵੀ ਅੰਡਰਸਟੈਂਡਿੰਗ ਕਰਨੀ ਹੋਵੇ ਤਾਂ ਇੱਥੇ ਕੰਟੈਕਟ ਕਰਕੇ ਤੁਸੀਂ ਐਡਮਿਸ਼ਨਾਂ ਲੈ ਸਕਦੇ ਹੋ। ਇਹਦੇ ਨਾਲ ਹੀ ODL ਤੇ ਆਨਲਾਈਨ, ਜਦੋਂ ਕਿਤੇ ਆਪਾਂ ਲਾਸਟ ਮਿਲੇ ਸੀ ਤੇ ਸ਼ਾਇਦ ਮੈਨੂੰ ਲੱਗਦਾ ਇਹ ਗੱਲ ਨਹੀਂ ਹੋਈ ਸੀ, ਸਾਨੂੰ UGC ਨੇ ਦੇਸ਼ ਭਗਤ ਯੂਨੀਵਰਸਿਟੀ ਨੂੰ ODL, open distance learning and online courses ਦੀ ਇਜਾਜ਼ਤ ਦਿੱਤੀ ਹੈ, ਜਿਹਦੇ 'ਚ ਸਾਡੇ ਕੋਲ ਸਭ ਤੋਂ ਜ਼ਿਆਦਾ ਕੋਰਸ ਨੇ ਥਰੂ ਆਊਟ ਇੰਡੀਆ। 11 12 ਇੱਕ ਦੇ ਵਿੱਚ ਨੇ, 6 7 ਇੱਕ ਦੇ ਵਿੱਚ ਨੇ। ਜਿੰਨੇ ਜਿੰਨੇ ਵੱਧ ਤੋਂ ਵੱਧ ਲਏ ਜਾ ਸਕਦੇ ਆ, ਓਨੇ ਕੋਰਸ ਸਾਡੇ ਕੋਲ ODL ਤੇ ਆਨਲਾਈਨ ਦੇ ਨੇ। ਮੈਨੂੰ ਯਾਦ ਆ ਵੀ ਜਦੋਂ ਅਸੀਂ ਮੰਡੀ ਗੋਬਿੰਦਗੜ੍ਹ ਮੀਡੀਆ ਵਾਲੇ ਆਉਂਦੇ ਸੀ ਤਾਂ ਉਹ ਕਹਿੰਦੇ ਸੀ, ਅਸੀਂ ਮੀਡੀਆ ਦਾ ਕੋਰਸ ਕਰਨਾ ਜੀ, ਵੀ ਉਹ ਕਹਿੰਦੇ ਸੀ ਵੀ ਕਲਾਸਾਂ ਨਹੀਂ ਲਾਉਣੀਆਂ, ਤਾਂ ਅਸੀਂ ਕੋਈ ਹੈਲਪ ਨਹੀਂ ਕਰ ਪਾਉਂਦੇ ਸੀ। ਤਾਂ ਇਹ ਜਿਹੜੇ ਓਪਨ ਐਂਡ ਡਿਸਟੈਂਸ ਲਰਨਿੰਗ ਜਾਂ ਆਨਲਾਈਨ ਕੋਰਸਸ ਨੇ, ਉਹਦੇ ਵਿੱਚ ਤੁਸੀਂ ਕੋਈ ਵੀ ਵਿੱਦਿਆ ਘਰੇ ਬੈਠੇ ਪ੍ਰਾਪਤ ਕਰ ਸਕਦੇ ਹੋ।
ਰਾਸ਼ਟਰੀ ਜਿਹੜੇ ਸੈਂਟਰ ਆਫ ਐਕਸੀਲੈਂਸ ਰਿਸਰਚ ਵਿੱਚ ਖੋਲ੍ਹਣੇ ਸੀ।
ਹਾਂਜੀ। ਤੇ ਇਸ ਦੇ ਨਾਲ ਹੀ ਜਦੋਂ ਮੈਂ ਕਿਹਾ ਨਾ ਵੀ ਅਸੀਂ ਨਰਸਰੀ ਤੋਂ ਲੈ ਕੇ PhD ਤੱਕ, ਤਾਂ ਨਰਸਰੀ ਤੋਂ ਲੈ ਕੇ PhD ਤੱਕ ਦੀ ਪੜ੍ਹਾਈ ਇੱਥੇ ਹੋਇਆ ਕਰੇਗੀ। ਇੱਥੇ PhD ਦੀ ਪੜ੍ਹਾਈ ਵੀ ਇੱਥੇ ਹੋਏਗੀ। ਜਿਹੜੀਆਂ ਹੋਰ ਸਾਡੀਆਂ ਨੇਬਰਿੰਗ ਇੰਸਟੀਚਿਊਟਸ ਨੇ ਜਾਂ ਸਾਡੇ ਕੋਲ ਜਿਹੜੀ ਜਿੰਨੀ PhD faculty ਹੋਏਗੀ, ਜੋ ਕੋਈ ਗਾਈਡ ਕਰ ਸਕਦੀ ਹੈ PhD scholars ਨੂੰ, ਉਹਨਾਂ ਨੂੰ ਅਸੀਂ ਗਾਈਡ ਜਾਂ ਕੋ ਗਾਈਡ ਬਣਾ ਕੇ ਤੇ ਉਹਨਾਂ ਨਾਲ ਡਿਫਰੈਂਟ ਮਾਡਲਸ ਦੇ ਵਿੱਚ PhD ਇੱਥੇ ਬੈਠੇ ਹੀ ਕਰਾ ਸਕਦੇ ਹਾਂ, ਜਿਹਦੇ ਵਾਸਤੇ ਤੁਹਾਨੂੰ ਮੇਨ ਕੈਂਪਸ ਦੇ ਜਾਣ ਦੀ ਲੋੜ ਨਹੀਂ ਪਊਗੀ। ਇੱਥੇ ਹੀ ਤੁਸੀਂ PhD ਕਰ ਸਕਦੇ ਹੋ।